ਪੰਜਾਬੀ ਅਦਾਕਾਰ ਦੀ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ jasmin bhasin ਨੂੰ ਦਿਸਣਾ ਹੋਇਆ ਬੰਦ। ਜੀ ਹਾਂ, ਉਹਨਾਂ ਦੀ ਅੱਖਾਂ ਦੀ ਰੌਸ਼ਨੀ ਜਾ ਚੁੱਕੀ ਹੈ। ਇਹ ਘਟਨਾ ਸਤਾਰਾਂ ਜੁਲਾਈ ਦੀ ਦੱਸੀ ਜਾ ਰਹੀ ਹੈ। ਉਹ ਆਪਣੇ ਸ਼ੋਅ ਦੇ ਲਈ ਤਿਆਰ ਹੋ ਰਹੀ ਸੀ। ਜਦੋਂ ਉਹਨਾਂ ਦੇ ਅੱਖਾਂ ਦੇ ਵਿੱਚ ਲੈਂਸ ਪਵਾਇਆ ਗਿਆ ਤਾਂ ਉਹਨਾਂ ਦੇ ਅੱਖਾਂ ਵਿੱਚ ਅਚਾਨਕ ਜਲਨ ਸ਼ੁਰੂ ਹੋ ਗਈ। ਇਸ ਤੋਂ ਬਾਅਦ ਕਿ ਉਹਨਾਂ ਦੀਆਂ ਅੱਖਾਂ ਬਹੁਤ ਹੀ ਜ਼ਿਆਦਾ ਮੱਚੀਆਂ, ਪਰ ਉਸ ਵੇਲੇ ਉਹ ਸ਼ੋਅ ਪੂਰਾ ਕਰਕੇ ਹੀ ਹਟੀ। ਵਾਪਸ ਆਉਂਦਿਆਂ ਮੁੰਬਈ ਉਹਨਾਂ ਨੇ ਆਪਣੀਆਂ ਅੱਖਾਂ ਦਾ ਇਲਾਜ ਡਾਕਟਰ ਕੋਲੋਂ ਕਰਵਾਇਆ। ਡਾਕਟਰਾਂ ਨੇ ਕਿਹਾ ਕਿ ਅੱਖਾਂ ਦੀਆਂ ਕੋਰਨੀਆਂ ਹੋਈਆਂ ਡੈਮੇਜ, ਜਿਸ ਕਰਕੇ ਉਹਨਾਂ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਹੈ। ਜੈਸਮੀਨ ਦੀ ਅੱਖਾਂ ਤੇ ਡਾਕਟਰ ਨੇ ਕੀਤੀ ਪੱਟੀ ਤੇ ਉਸ ਨੂੰ ਚਾਰ ਪੰਜ ਦਿਨ ਲਈ ਰੈਸਟ ਕਰਨ ਲਈ ਕਿਹਾ। ਤੁਸੀਂ ਸਾਰੇ ਜਾਣੇ ਪ੍ਰੇ ਕਰੋ ਕਿ ਜੈਸਮੀਨ ਜੀ ਜਲਦੀ ਤੋਂ ਜਲਦੀ ਠੀਕ ਹੋ ਜਾਣ, ਉਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਵਾਪਸ ਆ ਸਕੇ। ਐਕਟਰ jasmin bhasin ਨੂੰ ਦਿਸਣਾ ਹੋਇਆ ਬੰਦ ਦੀ ਖਬਰ ਸੁਣ ਕੇ ਉਹਨਾਂ ਦੇ ਫੈਨਸ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਬਿੱਗ ਬੌਸ ਦੇ ਵਿੱਚ ਵੀ ਨਜ਼ਰ ਆ ਚੁੱਕੀ ਹੈ ਜੈਸਮੀਨ। ਵਾਹਿਗੁਰੂ ਜੀ ਮਿਹਰ ਕਰਿਓ ਜੀ।